ਮਾਘ ਦਾ ਮਹੀਨਾ ਸੀ। ਅੰਮ੍ਰਿਤਸਰ ਦੇ ਨੇੜੇ ਇੱਕ ਪੁਰਾਤਨ ਗੁਰਦੁਆਰੇ ਵਿੱਚ ਧਾਰਮਿਕ ਸਮਾਗਮ ਚੱਲ ਰਿਹਾ ਸੀ। ਹਰ ਪਾਸੇ ਸ਼ਾਂਤੀ, ਸਿਮਰਨ ਅਤੇ ਸ਼ਬਦ ਕੀਰਤਨ ਦੀ ਗੂੰਜ ਸੀ। ਸੰਗਤ ਗੁਰੂ ਦੇ ਦਰ 'ਤੇ ਸੀਸ ਨਿਵਾ ਰਹੀ ਸੀ। ਉਸੇ ਭੀੜ ਵਿੱਚ ਇੱਕ ਸਤਾਰਾਂ ਸਾਲਾਂ ਦੀ ਲੜਕੀ ਕਿਰਨਦੀਪ ਖੜ੍ਹੀ ਸੀ। ਸਧਾਰਨ ਸਲਵਾਰ ਕਮੀਜ਼, ਅੱਖਾਂ ਵਿੱਚ ਡਰ ਅਤੇ ਚਿਹਰੇ 'ਤੇ ਅਜੀਬ ਜਿਹੀ ਘਬਰਾਹਟ। ਉਸ ਦੇ ਨਾਲ ਉਸ ਦਾ ਮਾਮਾ ਹਰਜੀਤ ਸਿੰਘ ਸੀ, ਜੋ ਬਾਹਰੋਂ ਧਾਰਮਿਕ ਪਰ ਅੰਦਰੋਂ ਲਾਲਚੀ ਅਤੇ ਕਠੋਰ ਇਨਸਾਨ ਸੀ। ਕਿਰਨਦੀਪ ਅਨਾਥ ਸੀ। ਛੋਟੀ ਉਮਰ ਵਿੱਚ ਹੀ ਉਸ ਦੇ ਮਾਪੇ ਇੱਕ ਅੱਗ ਲੱਗਣ ਦੀ ਘਟਨਾ ਵਿੱਚ ਮਾਰੇ ਗਏ ਸਨ। ਘੱਟੋ-ਘੱਟ ਇਹ ਕਹਾਣੀ ਸਭ ਨੂੰ ਦੱਸੀ ਗਈ ਸੀ। ਅਸਲ ਸੱਚ ਇਹ ਸੀ ਕਿ ਹਰਜੀਤ ਨੇ ਜਾਇਦਾਦ ਦੇ ਲਈ ਉਹ ਅੱਗ ਲਗਵਾਈ ਸੀ। ਕਿਰਨਦੀਪ ਬਚ ਗਈ, ਪਰ ਡਰ ਦੇ ਕਾਰਨ ਕਦੇ ਬੋਲ ਨਾ ਸਕੀ। ਹੁਣ ਹਰਜੀਤ ਉਸ ਨੂੰ ਜ਼ਬਰਦਸਤੀ ਸ਼ਹਿਰ ਤੋਂ ਬਾਹਰ ਇੱਕ ਅਮੀਰ ਪਰ ਬਦਨਾਮ ਆਦਮੀ ਰਾਜੂ ਮਲਿਕ ਦੇ ਹਵਾਲੇ ਕਰਨਾ ਚਾਹੁੰਦਾ ਸੀ। ਯੋਜਨਾ ਇਹ ਸੀ ਕਿ ਗੁਰਦੁਆਰੇ ਦੀ ਭੀੜ ਵਿੱਚ ਕਿਰਨਦੀਪ ਨੂੰ ਗੁੰਮ ਕਰ ਦਿੱਤਾ ਜਾਵੇ। ਪਰ ਕਿਸਮਤ ਨੇ ਤਾਂ ਰਾਹ ਹੀ ਬਦਲ ਦਿੱਤਾ। ਜਦੋਂ ਹਰਜੀਤ ਉਸ ਨੂੰ ਇਕੱਲੀ ਛੱਡ ਕੇ ਫੋਨ 'ਤੇ ਗੱਲ ਕਰਨ ਲੱਗਾ, ਕਿਰਨਦੀਪ ਡਰ ਕੇ ਦੌੜ ਪਈ। ਉਹ ਸਿੱਧੀ ਜਾ ਟਕਰਾਈ ਦੋ ਸੇਵਾਦਾਰਾਂ ਦੇ ਨਾਲ, ਭਾਈ ਅਮਰਜੀਤ ਸਿੰਘ, ਜਿਸ ਦੀ ਉਮਰ ਪੰਜਾਹ ਸਾਲ, ਅਤੇ ਭਾਈ ਨਵਜੋਤ ਸਿੰਘ, ਜਿਸ ਦੀ ਉਮਰ ਅਠਾਈ ਸਾਲ। ਕਿਰਨਦੀਪ ਨੇ ਰੋਂਦੇ ਹੋਏ ਸਾਰਾ ਸੱਚ ਦੱਸ ਦਿੱਤਾ। ਹਰਜੀਤ ਉੱਥੇ ਪਹੁੰਚ ਗਿਆ ਅਤੇ ਚੀਕਾਂ ਮਾਰਨ ਲੱਗਾ, "ਇਹ ਮੇਰੀ ਭਾਣਜੀ ਹੈ, ਇਹ ਬਿਮਾਰ ਹੈ, ਇਹ ਲੋਕ ਇਸ ਨੂੰ ਵਰਗਲਾ ਰਹੇ ਨੇ।" ਭੀੜ ਵਿੱਚ ਹਲਚਲ ਮਚ ਗਈ। ਭਾਈ ਅਮਰਜੀਤ ਸਿੰਘ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, "ਜੇ ਆਪਣੀ ਮਰਜ਼ੀ ਦੇ ਨਾਲ ਇਹ ਲੜਕੀ ਜਾਣਾ ਚਾਹੇ ਤਾਂ ਅਸੀਂ ਨਹੀਂ ਰੋਕਾਂਗੇ, ਪਰ ਜ਼ਬਰਦਸਤੀ ਨਹੀਂ ਹੋਣ ਦੇਵਾਂਗੇ।" ਆਖਰਕਾਰ ਉਹ ਕੀ ਕਾਰਨ ਸੀ, ਉਸ ਲੜਕੀ ਨੇ ਉਹ ਦੋਨਾਂ ਨਿਹੰਗ ਸਿੰਘਾਂ ਦੇ ਨਾਲ ਕਰਵਾ ਲਿਆ ਵਿਆਹ? ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਉਸੇ ਸਮੇਂ ਭਾਈ ਨਵਜੋਤ ਸਿੰਘ ਦੀ ਨਜ਼ਰ ਕਿਰਨਦੀਪ ਦੇ ਹੱਥ 'ਤੇ ਪਈ ਇੱਕ ਜ਼ਖਮ 'ਤੇ ਪਈ। ਉਹ ਜ਼ਖਮ ਉਸ ਨੂੰ ਜਾਣਾ ਪਛਾਣਿਆ ਲੱਗਿਆ। ਅਚਾਨਕ ਉਹ ਸਹਿਮ ਗਿਆ। ਉਸ ਨੇ ਪੁੱਛਿਆ, "ਕਿਰਨਦੀਪ, ਕੀ ਤੇਰੇ ਪਿਓ ਦਾ ਨਾਮ ਮੋਹਨ ਸਿੰਘ ਸੀ?" ਕਿਰਨਦੀਪ ਹੈਰਾਨ ਰਹਿ ਗਈ। ਭਾਈ ਨਵਜੋਤ ਸਿੰਘ ਦੀਆਂ ਅੱਖਾਂ ਭਰ ਆਈਆਂ। "ਮੈਂ ਨਵਜੋਤ ਨਹੀਂ, ਮੈਂ ਗੁਰਪ੍ਰੀਤ ਹਾਂ, ਤੇਰਾ ਵੱਡਾ ਭਰਾ ਹਾਂ।" ਸੱਚ ਸਾਹਮਣੇ ਆ ਗਿਆ। ਗੁਰਪ੍ਰੀਤ ਅਸਲ ਵਿੱਚ ਉਸ ਅੱਗ ਵਾਲੀ ਘਟਨਾ ਵਿੱਚ ਬਚ ਗਿਆ ਸੀ।
ਪਰ ਯਾਦਾਸ਼ਤ ਖੋ ਬੈਠਾ ਸੀ। ਸਾਲਾਂ ਬਾਅਦ ਗੁਰਦੁਆਰੇ ਦੀ ਸੇਵਾ ਕਰਦਿਆਂ ਉਸ ਨੂੰ ਸਭ ਕੁਝ ਯਾਦ ਆ ਗਿਆ। ਪੁਲਿਸ ਨੂੰ ਬੁਲਾਇਆ ਗਿਆ, ਜਾਂਚ ਹੋਈ, ਹਰਜੀਤ ਅਤੇ ਰਾਜੂ ਮਲਿਕ ਗ੍ਰਿਫਤਾਰ ਹੋਏ। ਕਿਰਨਦੀਪ ਅੱਜ ਆਪਣੇ ਭਰਾ ਦੇ ਨਾਲ ਸੁਰੱਖਿਅਤ ਹੈ, ਪੜ੍ਹਾਈ ਜਾਰੀ ਹੈ, ਡਰ ਮੁੱਕ ਗਿਆ ਹੈ। ਤੇ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਸ਼ੋਰ ਸੱਚ ਨਹੀਂ ਹੁੰਦਾ। ਧਾਰਮਿਕ ਪਹਿਰਾਵਾ ਨਹੀਂ, ਕਿਰਦਾਰ ਪਵਿੱਤਰ ਹੋਣਾ ਚਾਹੀਦਾ ਹੈ। ਇਨਸਾਫ ਅਕਸਰ ਦੇਰ ਨਾਲ, ਪਰ ਆਉਂਦਾ ਜ਼ਰੂਰ ਹੈ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਇਦਾਂ ਦੀ ਹੋਰ ਨਵੀਂ ਨਵੀਂ ਜਾਣਕਾਰੀ ਲੈਣ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸਾਂਝਾ ਕਰੋ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।